ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗੁੰਮ ਹੈ। ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਪੰਜਾਬ ਦੇ ਉਸ ਕਵੀ ਬਾਰੇ ਜਿਸ ਦਾ ਨਾਮ ਸੁਣ ਕੇ ਅੱਜ ਵੀ ਪੰਜਾਬ ਦੇ ਲੋਕਾਂ ਦੇ ਦਿਲ ਭਿੱਜ ਜਾਂਦੇ ਨੇ। ਜੀ ਹਾਂ, ਮੈਂ ਗੱਲ ਕਰਨ ਜਾ ਰਹੀ ਹਾਂ Shiv Kumar Batalvi ji ਦੀ। ਕਿਵੇਂ ਸ਼ਿਵ ਕੁਮਾਰ ਸ਼ਰਮਾ ਤੋਂ ਬਣੇ Shiv Kumar Batalvi. Shiv Kumar Batalvi ji ਦਾ ਜਨਮ ਤੇਈ ਜੁਲਾਈ ਉੱਨੀ ਸੌ ਛੱਤੀ ਨੂੰ ਬਾਰਾ ਪਿੰਡ ਵਿੱਚ ਹੋਇਆ ਸੀ, ਜੋ ਕਿ ਹੁਣ ਪਾਕਿਸਤਾਨ ਵਿੱਚ ਹੈ। ਬਚਪਨ ਤੋਂ ਹੀ ਖੁਆਬੀ ਤਬੀਅਤ ਦਾ ਸੀ। ਨਦੀਆਂ ਦੇ ਕੰਢੇ ਬੈਠ ਕੇ ਸੋਚਾਂ 'ਚ ਗੁੰਮ ਰਹਿੰਦੇ। ਉਹਨਾਂ ਦੀ ਕਲਮ ਦੀ ਕਹਾਣੀ ਸ਼ੁਰੂ ਹੋਈ ਜਦੋਂ ਇੱਕ ਕੁੜੀ ਮਿਲੀ ਮੈਨਾ, ਜਿਸ ਦੇ ਇੰਤਕਾਲ ਤੋਂ ਬਾਅਦ ਉਹਨਾਂ ਨੇ ਲਿਖੀ ਆਪਣੀ ਪਹਿਲੀ ਕਵਿਤਾ ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗੁੰਮ ਹੈ। ਉਹਨਾਂ ਦਾ ਸਭ ਤੋਂ ਮਸ਼ਹੂਰ ਕੰਮ ਲੂਣਾ ਨੇ ਉੱਨੀ ਸੌ ਸਤਾਹਠ ਵਿੱਚ ਉਹਨਾਂ ਨੂੰ ਸਾਹਿਤ ਅਕੈਡਮੀ ਅਵਾਰਡ ਜਿਤਵਾਇਆ ਸਭ ਤੋਂ ਨੌਜਵਾਨ ਕਵੀ ਵਜੋਂ। ਉਹ ਦਰਦ ਹੀ ਉਹਨਾਂ ਦਾ ਇਸ਼ਕ ਸੀ। ਜੇਕਰ ਅਸੀਂ ਕਹੀਏ ਕਿ ਸ਼ਿਵ ਨੇ ਆਪਣੀ ਤਕਲੀਫਾਂ ਨੂੰ ਗੀਤ ਬਣਾਇਆ ਤਾਂ ਇਹ ਗੱਲ ਠੀਕ ਹੋਵੇਗੀ। ਜਿਹੜੀ ਤੂੰ ਕੀਤੀ ਸੀ ਉਹੀ ਕਰਜ਼ਾ ਚੁਕਾਇਆ, ਕਲਮ ਫੜ ਕੇ ਆਪਣੇ ਹਾਲਾਤਾਂ ਨੂੰ ਗਾਇਆ। Shiv Kumar Batalvi ਛੱਤੀ ਸਾਲ ਦੀ ਉਮਰ ਵਿੱਚ ਹੀ ਚਲੇ ਗਏ ਸੀ, ਪਰ ਆਪਣੀ ਸ਼ਾਇਰੀ ਰਾਹੀਂ ਅੱਜ ਵੀ ਜਿੰਦਾ ਨੇ। ਦਿਲ ਤੋੜਨ ਵਾਲੇ ਤਾਂ ਬਹੁਤ ਮਿਲਣਗੇ, ਪਰ ਦਿਲ ਨਾਲ ਲਿਖਣ ਵਾਲੇ ਇੱਕੋ ਇੱਕ ਹੁੰਦਾ ਹੈ ਬਟਾਲਵੀ।